ਮੀਹਾ ਦੇ ਅੰਦਾਜ਼ੇ ਆਈਐਮਡੀ ਮੀਹਾ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਬੇਸ਼ੋਸਤਾ ਦਾ ਪ੍ਰਬੰਧ ਕਰਦਾ ਆਈਐਮਡੀ ਨੇ ਕੀ ਕਿਹਾ ਪ੍ਰਗਟਜੀ ਨੇ ਕਿਹਾ 17 8 2025 ਨੂੰ 9 ਮਿਲੀਮੀਟਰ بارش ਦੀ ਭਵਿੱਖਬਾਣੀ ਕੀਤੀ ਗਈ ਅਸਲ 'ਚ بارش ਕਿੰਨੀ ਹੋਈ 185.5 1961% ਜ਼ਿਆਦਾ 1961% ਦਾ ਮਾਰਜਨ 18 ਤਰੀਕ ਨੂੰ 15 ਦੀ ਕੀਤੀ ਗਈ 4.5 -70 19 ਤਰੀਕ ਨੂੰ 9 ਦੀ ਕੀਤੀ ਗਈ 15 69% ਜ਼ਿਆਦਾ 20 ਤਰੀਕ ਨੂੰ 74 ਦੀ ਕੀਤੀ ਗਈ 4 ਪਈ -43 ਇਹ ਵੀ ਗਲਤ ਹੋ ਰਿਹਾ ਮਤਲਬ ਜੇ -43 ਉਹ ਵੀ ਗਲਤ ਹੈ 21 ਤਰੀਕ ਨੂੰ 5 ਦੀ ਕੀਤੀ ਗਈ ਕੋਈ ਨਹੀਂ ਲਿਖਿਆ 22 ਨੂੰ 5 ਦੀ ਕੀਤੀ ਗਈ ਕੋਈ ਨਹੀਂ ਲਿਖਿਆ 23 ਤਰੀਕ ਨੂੰ 8 mm ਦੀ ਭਵਿੱਖਬਾਣੀ ਕੀਤੀ ਗਈ 39.5 394% ਜਿਆਦਾ 24 ਤਰੀਕ ਨੂੰ 21 ਦੀ ਕੀਤੀ ਗਈ 163 676% ਜਿਆਦਾ 25 ਤਰੀਕ ਨੂੰ 18 ਦੀ 18 ਮਿਲੀਮੀਟਰ ਦੀ ਭਵਿੱਖਬਾਣੀ ਤੇ 163 ਮਿਲੀਮੀਟਰ ਮੀਂਹ ਪਿਆ 676 ਕਿਲੋਮੀਟਰ ਜਿਆਦਾ 676% 25 ਨੂੰ 18 ਦੀ 147 ਹੋਇਆ 717 26 ਨੂੰ 13 ਦੀ 90 ਪਿਆ 596% ਜਿਆਦਾ 27 ਨੂੰ 5 ਦੀ ਕੀਤੇਗੀ 57 ਮਿਲੀਮੀਟਰ ਪਿਆ 1040% ਜ਼ਿਆਦਾ ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ ਇਹ ਮਿਲ ਤੱਕ ਉੱਥੇ ਲਾ ਰੱਖਿਓ ਨੇ ਪ੍ਰਧਾਨ ਮੰਤਰੀ ਸਾਹਿਬ ਨੇ ਆਪ ਦੇ ਕਲਾਸ ਫੈਲੋ ਉਹ ਉਹ ਆ ਜਾ ਉਹ ਪੜੇ ਹੋਣਗੇ ਕੋਠੇ ਤੇ ਚੜ ਕੇ ਦੱਸ ਦਿਓ ਨੇ ਹਾਂ ਮੀ ਪਊ ਨਹੀਂ ਪਊਗਾ ਕਾ ਲਿਖ ਦਿਓ ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ ਪੰਜ ਪੰਜ ਮਿੰਟਾਂ ਦੀ ਆਪ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ ਉਹ ਜ਼ਿਆਦਾ ਵਧੀਆ ਦੱਸ ਦਿੰਦਾ ਇਹ ਉੱਥੇ ਬਾਬੂ ਉੱਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ